ਲਓ ਜੀ, ਇਕੱਲਾ ਗੱਡੀ ਚਲਾਉਂਦਾ ਮੁੰਡਾ ਤੇ ਸਿੱਧੀ ਬੈਕ ਲਾਊਗਾ। ਬਾਕੀ ਥੋੜਾ ਮੋਟਾ ਬੈਲੈਂਸ ਵਿਗੜਿਆ, ਖੇਤਾਂ ਵਿੱਚ ਵੀ ਗੱਡੀ ਜਾ ਸਕਦੀ ਆ। ਬਾਕੀ ਵਧੀਆ ਚਲਾਉਣ ਲੱਗ ਪਿਆ ਮੁੰਡਾ ਗੱਡੀ, ਇਕੱਲਾ ਹੀ ਲਾਉਂਦਾ ਬੈਕ, ਬਹੁਤ ਵਧੀਆ। ਬਸ ਅੱਗੇ ਲੈ ਆਓ। ਬਸ ਸਟਾਪ ਕਰ ਦਿਓ। ਸਹੀ ਹੈ ਲੱਗੀ। ਚਲੋ ਚਲੋ, ਲੈ ਕੇ ਜਾਓ। ਰੇਸ ਵਧਾ ਕੇ ਗੇਅਰ ਪਾ ਲਿਓ, ਠੀਕ ਆ। ਚਲੋ, ਤੀਜਾ ਗੇਅਰ ਵੀ ਪਾਉਣਾ ਆ ਸਪੀਡ ਵਧਾ ਕੇ। ਤੇ ਪਾ ਦਾ ਤੀਜਾ ਗੇਅਰ। ਹੂੰ, ਠੀਕ ਹੈ, ਛੱਡ ਦੇ ਕਲੱਚ। ਆ ਟੋਏ ਨੂੰ ਗੱਭੇ ਥਾਣੀ ਕੱਢ ਲਿਓ ਜਿਹੜਾ ਟੋਆ। ਇਹਨਾਂ ਨੇ ਵੀ ਹਾਰਨ ਦੱਬ ਲਿਓ।